19 ਸਾਲਾ ਨੌਜਵਾਨ ਨੇ ਕੀਤੀ ਖੁਦਕੁਸ਼ੀ। ਜ਼ਹਿਰੀਲੀ ਚੀਜ਼ ਨਿਗਲ ਕੇ ਜੀਵਨ ਲੀਲਾ ਕੀਤੀ ਸਮਾਪਤ। ਮ੍ਰਿਤਕ ਤੇ ਲੱਗੇ ਸਨ ਚੋਰੀ ਦੇ ਇਲਜ਼ਾਮ। ਫਤਿਹਗੜ੍ਹ ਸਾਹਿਬ ਦੇ ਪਿੰਡ ਗੁਰਦਨਪੁਰ ਦੇ 19 ਸਾਲਾ ਨੌਜਵਾਨ ਨੇ ਨਾਭੇ ਦੀ ਇੱਕ ਲੜਕੀ ਦੇ ਪਰਿਵਾਰ ਵੱਲੋਂ ਸੋਨਾ ਚੋਰੀ ਦੇ ਲਗਾਏ ਇਲਜ਼ਾਮਾਂ ਨੂੰ ਨਾ ਸਹਿਣ ਕਰਦੇ ਹੋਏ ਕੋਈ ਜ਼ਹਿਰੀਲੀ ਚੀਜ਼ ਪੀ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਅਨਮੀਤ ਸਿੰਘ 12ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ ਤੇ ਉਸੇ ਸਕੂਲ ਦੇ ਵਿੱਚ ਇੱਕ ਲੜਕੀ ਪੜ੍ਹਦੀ ਸੀ, ਜਿਸ ਦੀ ਉਸਦੇ ਨਾਲ ਕਾਫੀ ਜ਼ਿਆਦਾ ਦੋਸਤੀ ਸੀ ਤੇ ਬਾਅਦ ਦੇ ਵਿੱਚ ਉਸੇ ਲੜਕੀ ਦੇ ਪਰਿਵਾਰ ਦੇ ਵੱਲੋਂ ਉਸ ਅਨਮੀਤ ਲੜਕੇ ਦੇ ਉੱਤੇ ਆ ਕੇ ਇਲਜ਼ਾਮ ਲਗਾਏ ਗਏ ਕਿ ਉਸਨੇ ਉਹਨਾਂ ਦੀ ਕੁੜੀ ਤੋਂ ਸੋਨਾ ਲੈ ਕੇ ਚੋਰੀ ਕੀਤਾ ਹੈ ਤੇ ਅੱਗੇ ਉਸ ਨੂੰ ਵੇਚ ਦਿੱਤਾ ਹੈ, ਜਿਸ ਤੋਂ ਬਾਅਦ ਇਹ ਇਲਜ਼ਾਮ ਅਨਮੀਤ ਨੇ ਨਾ ਸਹਾਰੇ ਤੇ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ।
ਇਹਦਾ ਜੀ ਪਿੰਡ ਗੁਰਦਨਪੁਰ ਦਾ ਰਹਿਣ ਵਾਲਾ 19 ਸਾਲ ਦਾ ਮੁੰਡਾ ਹੈਗਾ ਆਪਣਾ ਅਨੁਰੀਤ ਸਿੰਘ। ਇਹ ਅਮਲੋਹ 12ਵੀਂ ਕਲਾਸ 'ਚ ਪੜ੍ਹਦਾ। ਇਹਦੇ ਪਿੱਛੇ 4 ਕਲਾਸਾਂ ਪਿੱਛੇ ਕੁੜੀ ਪੜ੍ਹਦੀ ਹੈ ਨਿਮਰਤ ਕੌਰ, ਪੁੱਤਰੀ ਇੰਦਰਜੀਤ ਸਿੰਘ, ਆਪਣਾ ਵਾਸੀ ਨਾਭਾ। ਇਹਨਾਂ ਨੇ ਵਜ੍ਹਾ ਇਹ ਹੈ ਕਿ ਇਹਨਾਂ ਨੇ ਕੁਝ ਦਿਨ ਪਹਿਲਾਂ ਮੁੰਡੇ ਦੇ ਘਰ ਗਏ ਆ। ਇਹ ਕਹਿੰਦੇ ਵੀ ਸਾਡੀ ਲੜਕੀ ਨੇ 5 ਤੋਲੇ ਸੋਨਾ ਜਿਹੜਾ ਚੁੱਕ ਕੇ ਤੈਨੂੰ ਦੇ ਦਿੱਤਾ, ਸਾਡਾ ਵਾਪਸ ਕਰ। ਔਰ ਕਾਫੀ ਮਾੜਾ ਚੰਗਾ ਬੋਲਿਆ ਇਹਨੇ ਲੜਕੀ ਦੀ ਮਾਂ ਨੇ ਤੇ ਦਾਦੇ ਨੇ। ਮਾਂ ਦਾ ਨਾਂ ਜਸਵੀਰ ਕੌਰ ਆ, ਦਾਦੇ ਦਾ ਨਾਂ ਗੁਰਮੀਤ ਸਿੰਘ। ਮੁੰਡੇ ਨੇ ਬੇਇੱਜ਼ਤੀ ਮਹਿਸੂਸ ਕੀਤੀ ਔਰ 24/10 ਨੂੰ ਕੁਝ ਜ਼ਹਿਰੀਲੀ ਚੀਜ਼ ਜਿਹੜੀ ਇਹਨੇ ਖਾ ਲਈ। ਪਰਿਵਾਰ ਨੇ ਦਾਖਲ ਕਰਾਇਆ ਲੁਧਿਆਣੇ, ਉੱਥੇ ਇਲਾਜ ਚੱਲਦਾ ਰਿਹਾ, ਪਰੰਤੂ ਇਹ 2 ਦਿਨ ਪਹਿਲਾਂ ਇਹ ਮੁੰਡਾ ਐਕਸਪਾਇਰ ਹੋ ਗਿਆ। ਇਹਦੇ ਲਈ ਫਿਰ ਜਿਹੜਾ ਸਰਹੰਦ ਥਾਣੇ ਦੇ ਵਿੱਚ FIR ਦਰਜ ਕਰਤੀ ਸੀ 306 IPC ਦੀ। ਉਹਦੇ ਤਹਿਤ ਫਿਰ ਉਸ ਵੇਲੇ ਰੇਡ ਵੀ ਕੀਤੇ ਗਏ ਤੇ ਦਾਦਾ ਤੇ ਦਾ ਫਰਾਰ ਆ ਅਜੇ ਗੁਰਮੀਤ ਸਿੰਘ, ਪਰੰਤੂ ਕੱਲ੍ਹ ਇਹਨਾਂ ਨੂੰ ਇਹਦੀ ਮਾਂ ਨੂੰ ਅਰੈਸਟ ਕਰ ਲਿਆ ਸੀ। ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲੈ ਰਹੇ ਹਾਂ ਔਰ ਅਗਲਾ ਜਿਹੜਾ ਡੂੰਘਾਈ ਦੇ ਨਾਲ ਜਾਂਚ ਕਰਾਂਗੇ ਹੋਰਨਾਂ ਕਾਰਨਾਂ ਦੀ, ਉਹ ਤੁਹਾਨੂੰ ਦੱਸ ਦਿੱਤਾ।
Chardikla Time TV ਲਈ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ report. This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.